ਸਾਨੂੰ ਜੰਗ ਨਹੀਂ ਚਾਹੀਦੀ।
ਨਹੀਂ ਚਾਹੀਦੀ। ਸਾਨੂੰ ਜੰਗ ਨਹੀਂ ਚਾਹੀਦੀ। ਪੰਜਾਬੀ ਕੀ ਚਾਹੁੰਦਾ? ਅਮਨ ਸ਼ਾਂਤੀ। ਪੰਜਾਬ ਕੀ ਚਾਹੁੰਦਾ? ਅਮਨ ਸ਼ਾਂਤੀ। ਪਿੰਡ ਵਾਲੇ ਕੀ ਚਾਹੁੰਦੇ? ਅਮਨ ਸ਼ਾਂਤੀ। ਸ਼ਹਿਰੀ ਇਲਾਕੇ ਕੀ ਚਾਹੁੰਦੇ?
ਚਾਹੀਦੀ, ਨਹੀਂ ਚਾਹੀਦੀ।
ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਨੂੰ ਜੰਗ ਨਹੀਂ ਚਾਹੀਦੀ।
ਨਹੀਂ ਚਾਹੀਦੀ, ਨਹੀਂ ਚਾਹੀਦੀ।
ਸਾਨੂੰ ਜੰਗ ਨਹੀਂ ਚਾਹੀਦੀ। ਸਾਨੂੰ ਜੰਗ
ਨਹੀਂ ਚਾਹੀਦੀ। ਸਾਨੂੰ ਜੰਗ ਸਾਨੂੰ ਜੰਗ ਨਹੀਂ ਚਾਹੀਦੀ।
ਨਹੀਂ ਚਾਹੀਦੀ।
ਪੰਜਾਬ ਕੀ ਚਾਹੁੰਦਾ?
ਬਾਰਡਰ ਖੁਲਾਓ। ਬਾਰਡਰ ਖੁਲਾਓ। ਬਾਰਡਰ ਖੁਲਾਓ। ਬਾਰਡਰ ਖੁਲਾਓ। ਬਾਰਡਰ ਖੁਲਾਓ।
ਸਿੱਖ ਕੀ ਚਾਹੁੰਦਾ? ਪੰਜਾਬੀ ਕੀ ਚਾਹੁੰਦੇ? ਪੰਜਾਬ ਕੀ ਚਾਹੁੰਦਾ?
ਅਮਨ ਸ਼ਾਂਤੀ।
ਪੰਜਾਬ ਕੀ ਚਾਹੁੰਦਾ?
ਅਮਨ ਸ਼ਾਂਤੀ।
ਬੋਲੇ। ਅਮਨ ਸ਼ਾਂਤੀ। ਪੰਜਾਬ ਕੀ ਚਾਹੁੰਦਾ? ਅਮਨ ਸ਼ਾਂਤੀ। ਪੰਜਾਬ ਕੀ ਚਾਹੁੰਦਾ? ਅਮਨ ਸ਼ਾਂਤੀ। ਸਿੱਖ ਕੀ ਚਾਹੁੰਦਾ? ਅਮਨ ਸ਼ਾਂਤੀ। ਸਿੱਖ ਕੀ ਚਾਹੁੰਦਾ? ਸਿੱਖ ਕੀ ਚਾਹੁੰਦੇ? ਪੰਜਾਬੀ ਕੀ ਚਾਹੁੰਦੇ? ਬਾਰਡਰ ਖੁਲਾਓ।
ਵਪਾਰ ਵਧਾਓ।
ਬਾਰਡਰ ਖੁਲਾਓ।
ਵਪਾਰ ਵਧਾਓ।
ਸਿੱਖ ਕੀ ਚਾਹੁੰਦੇ?
ਅਮਨ ਸ਼ਾਂਤੀ।
ਕੀ ਚਾਹੁੰਦੇ? ਪੰਜਾਬੀ ਕੀ ਚਾਹੁੰਦੇ? ਸਿੱਖ ਕੀ ਚਾਹੁੰਦੇ? ਹਿੰਦੂ ਭਾਈਚਾਰਾ ਕੀ ਚਾਹੁੰਦਾ? ਹਿੰਦੂ ਭਾਈਚਾਰਾ ਕੀ ਚਾਹੁੰਦਾ? ਸਾਰੇ ਕੀ ਚਾਹੁੰਦੇ? ਸਾਰੇ ਕੀ ਚਾਹੁੰਦੇ? ਸਿੱਖ ਕੀ ਚਾਹੁੰਦੇ? ਸਿੱਖ ਕੀ ਚਾਹੁੰਦੇ? ਹਿੰਦੂ ਭਾਈਚਾਰਾ ਕੀ ਚਾਹੁੰਦਾ? ਹਿੰਦੂ ਭਾਈਚਾਰਾ ਕੀ ਚਾਹੁੰਦਾ? ਜੰਗ ਨਹੀਂ, ਜੰਗ ਨਹੀਂ। ਸਿੱਖ ਕੀ ਚਾਹੁੰਦੇ? ਪੰਜਾਬੀ ਕੀ ਚਾਹੁੰਦੇ? ਪੰਜਾਬੀ ਕੀ ਚਾਹੁੰਦੇ? ਪੰਜਾਬੀ ਕੀ ਚਾਹੁੰਦੇ? ਸਿੱਖ ਕੀ ਚਾਹੁੰਦੇ? ਬਾਰਡਰ ਖੁਲਾਓ। ਬਾਰਡਰ ਖੁਲਾਓ। ਬਾਰਡਰ ਖੁਲਾਓ।
ਪੰਜਾਬੀ ਕੀ ਚਾਹੁੰਦੇ?
ਵਪਾਰ ਵਧਾਓ। ਬਾਰਡਰ ਖੁਲਾਓ। ਵਪਾਰ ਵਧਾਓ। ਬਾਰਡਰ ਖੁਲਾਓ। ਵਪਾਰ ਵਧਾਓ। ਭਾਰਤ ਪਾਕਿਸਤਾਨ। ਸਿੱਖ ਕੀ ਚਾਹੁੰਦੇ? ਅਮਨ ਸ਼ਾਂਤੀ। ਸਿੱਖ ਕੀ ਚਾਹੁੰਦੇ? ਅਮਨ ਸ਼ਾਂਤੀ। ਸਿੱਖ ਕੀ ਚਾਹੁੰਦੇ? ਅਮਨ ਸ਼ਾਂਤੀ।
ਨੋ ਜੰਗ, ਨੋ ਵਾਰ, ਨੋ ਜੰਗ।
ਨੋ ਵਾਰ।
ਨੋ ਜੰਗ।
ਨੋ ਵਾਰ।
ਜੰਗ ਨਹੀਂ।
ਅਮਨ ਸ਼ਾਂਤੀ।
ਜੰਗ ਨਹੀਂ।
ਅਮਨ ਸ਼ਾਂਤੀ।
ਜੰਗ ਨਹੀਂ।
ਅਮਨ ਸ਼ਾਂਤੀ।
ਜੰਗ ਨਹੀਂ।
ਅਮਨ ਸ਼ਾਂਤੀ। ਅਮਨ ਸ਼ਾਂਤੀ। ਜੰਗ ਨਹੀਂ। ਜੰਗ ਨਹੀਂ। ਅਮਨ ਸ਼ਾਂਤੀ। ਸਿੱਖ ਕੀ ਚਾਹੁੰਦੇ? ਸਿੱਖ ਕੀ ਚਾਹੁੰਦੇ? ਬੋਲੇ ਸੋ ਨਿਹਾਲ।
ਬੀਬੀ ਜੀ, ਅੱਜ ਜੋ ਸ਼ਾਂਤੀ ਮਾਰਚ ਤੁਸੀਂ ਕੱਢ ਰਹੇ, ਇਹ ਮੁੱਦਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਜਿਹੜੀ ਜੰਗ ਅੱਜ ਇਸ ਦੌਰ ਤੋਂ ਗੁਜ਼ਰ ਰਿਹਾ ਵਾ, ਇਹ ਅਸੀਂ ਨਹੀਂ ਚਾਹੁੰਦੇ ਹੈਗੇ।
ਜੀ, ਜੀ।
ਇਸ ਕਰਕੇ ਅਸੀਂ ਇਹ ਸਿਰਫ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਵੀ ਗੱਲ ਹੋਈ ਆ, ਜੋ ਵੀ ਆ, ਉਹਦੀ ਪਹਿਲਾਂ ਤਫਤੀਸ਼ ਕੀਤੀ ਜਾਵੇ, ਫਿਰ ਇਹਦੇ ਉੱਤੇ ਐਕਸ਼ਨ ਲਿਆ ਜਾਵੇ। ਲੇਕਿਨ ਕੋਈ ਵੀ ਨਿਹੱਥਾ ਨਹੀਂ ਮਰਨਾ ਚਾਹੀਦਾ, ਚਾਹੇ ਕੋਈ ਵੀ ਆ, ਚਾਹੇ ਚੜ੍ਹਦੇ ਪਾਸੇ ਆ, ਚਾਹੇ ਲਹਿੰਦੇ ਪਾਸੇ ਆ, ਨੁਕਸਾਨ ਤੇ ਸਾਰਿਆਂ ਦਾ ਵਾ। ਇਸ ਕਰਕੇ ਜੋ ਵੀ ਆ, ਉਹਦੀ ਪੂਰੀ ਤਫਤੀਸ਼ ਹੋ ਕੇ ਫੇਰ ਹੀ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਢ ਰਹੇ ਪੈਦਲ ਯਾਤਰਾ ਤੇ ਕੀ ਕਾਰਨ?
ਦੇਖੋ ਜੀ, ਜਿਹੜੀ ਆ ਦੋ ਦੇਸ਼ਾਂ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ, ਪਾਕਿਸਤਾਨ ਔਰ ਇੰਡੀਆ ਦੇ ਵਿੱਚ, ਇਹ ਜੰਗ ਨਹੀਂ ਹੋਣੀ ਚਾਹੀਦੀ। ਅਸੀਂ ਤੇ ਇਹ ਕਹਾਂਗੇ ਵੀ ਪਿਆਰ ਜਿਹੜਾ ਪਿਆਰ ਵਧਾਓ, ਜੰਗ ਜਿਹੜੀ ਉਹ ਬੰਦ ਕਰੋ ਤੇ ਵਪਾਰ ਜਿਹੜਾ ਉਹ ਹੋਣਾ ਚਾਹੀਦਾ ਵਾ ਪਾਕਿਸਤਾਨ ਦੇ ਨਾਲ ਜਾਂ ਹੋਰ ਯੂਰਪ ਦੇ ਨਾਲ। ਇੱਥੇ ਨਿਰਦੋਸ਼ ਜਿਹੜੇ ਜੇ ਸਾਡੇ ਫੌਜੀ ਵੀਰ ਆ, ਉਹ ਵੀ ਮਾਵਾਂ ਦੇ ਪੁੱਤ, ਉਹ ਮਰਨ ਡਏ ਆ ਜਾਂ ਆਮ ਪਬਲਿਕ ਮਰਨ ਡਈ ਆ। ਜੇ ਕਿਸੇ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੀ UNA ਤੋਂ ਜਾਂਚ ਕਰਾ ਕੇ ਨਿਰਪੱਖ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀਆਂ ਜਾਣ।
ਤੇ ਹੁਣ ਅਸੀਂ ਜਿਹੜਾ ਵਾ ਸ਼ਾਂਤੀ ਮਾਰਚ ਇੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਕਰਨਾ ਵਾ, ਤੇ ਉਸ ਤੋਂ ਬਾਅਦ ਫਿਰ ਸਮਾਪਤੀ ਹੋਣੀ ਆ।
ਕਿੱਥੋਂ ਦਾ ਪ੍ਰੋਗਰਾਮ, ਕਿੱਥੋਂ ਤੱਕ ਤੁਸੀਂ ਸ਼ਾਂਤੀ ਮਾਰਚ?
ਇੱਥੋਂ ਜੀ ਅਸੀਂ ਪੁਰਾਣੀ ਕਚਹਿਰੀ ਤੋਂ ਤੁਰਾਂਗੇ, ਸ਼ਾਲਾਮਾਰ ਬਾਗ, ਬੱਸ ਅੱਡਾ, ਉੱਧਰ ਦੀ ਘੁੰਮ ਕੇ ਫਿਰ ਇੱਥੇ ਆਣ ਕੇ ਸਮਾਪਤੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਭਾਰਤ ਦੇਸ਼ ਸਦੀਆਂ ਤੋਂ ਹਿੰਦੂ ਅੱਤਵਾਦ ਦੇ ਨਾਲ ਪੀੜਤ ਹੈ। ਅੱਤਵਾਦ ਵਿਰੋਧੀ ਗੱਲਾਂ ਕਰਦੀ ਸਰਕਾਰ, ਪਹਿਲਾਂ ਸਾਡੇ ਦੇਸ਼ ਦੇ ਵਿੱਚ ਜਿਹੜਾ ਹਿੰਦੂ ਅੱਤਵਾਦ ਹੈ, ਉਹਦੇ ਤੇ ਗੱਲ ਕਰਨੀ ਬਣਦੀ ਹੈ। ਹਰ ਸੂਬੇ ਦੇ ਵਿੱਚ ਗਰੀਬ ਲੋਕ, ਚਾਹੇ ਐਸਸੀ ਚਾਹੇ ਬੀਸੀ ਆ, ਜਿੱਥੇ ਬੀਜੇਪੀ ਦੀਆਂ ਸਰਕਾਰਾਂ ਆ, ਉਹਨਾਂ ਤੇ ਅੰਨ੍ਹਾ ਤਸ਼ੱਦਦ ਹੋ ਰਿਹਾ। ਜੇ ਕੋਈ ਗਰੀਬ ਮੁੱਛਾਂ ਰੱਖਦਾ ਹੈ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਜੇ ਕੋਈ ਗਰੀਬ ਘੋੜੀ ਤੇ ਚੜ੍ਹਦਾ ਵਿਆਹੁਣ ਜਾਣ ਦੇ ਲਈ, ਉਹਨਾਂ ਨੂੰ ਸ਼ਰਮਸ਼ਾਰ ਕੀਤਾ ਜਾਂਦਾ, ਜਲੀਲ ਕੀਤਾ ਜਾਂਦਾ। ਆਈਪੀਐਸ ਅਫਸਰ ਯੂਪੀ ਦੇ ਵਿੱਚ ਵਿਆਹੁਣ ਲਈ ਘੋੜੀ ਤੇ ਜਾਣਾ ਸੀ, ਪੁਲਿਸ ਸੱਦਣੀ ਪਈ। ਓਨੀ ਬਰਾਤ ਨਹੀਂ ਸੀ ਜਿੰਨੇ ਪੁਲਿਸ ਵਾਲੇ ਸੱਦੇ ਗਏ ਆ। ਪੂਰੇ ਦੇਸ਼ ਦੇ ਵਿੱਚ ਮੁਸਲਮਾਨਾਂ ਤੇ ਅਤਿਆਚਾਰ ਔਰ ਪੂਰੇ ਦੇਸ਼ ਦੇ ਵਿੱਚ ਸਿੱਖਾਂ ਤੇ ਅਤਿਆਚਾਰ। ਜਿਹੜਾ ਵੀ ਆਪਣੀ ਕੌਮੀਅਤ ਦੀ ਗੱਲ ਕਰਦਾ ਹੈ ਔਰ ਜਿਹੜਾ ਹਿੰਦੂ ਅੱਤਵਾਦ ਹੈ, ਉਹਨੇ ਜਾ ਕੇ ਉਹਨੂੰ ਵਿਦੇਸ਼ਾਂ ਵਿੱਚ ਵੀ ਮਾਰਿਆ। ਚਾਹੇ ਭਾਈ ਨਿੱਜਰ ਕੈਨੇਡਾ ਵਾਲੇ ਦੀ ਗੱਲ ਕਰ ਲਈਏ, ਚਾਹੇ ਅਵਤਾਰ ਸਿੰਘ ਖੰਡਾ ਦੀ ਗੱਲ ਕਰ ਲਈਏ ਇੰਗਲੈਂਡ ਦੇ ਵਿੱਚ। ਮਤਲਬ ਇਹ ਜਿਹੜਾ ਸਰਕਾਰੀ ਅੱਤਵਾਦ ਹੈ, ਹਿੰਦੂ ਅੱਤਵਾਦ ਹੈ, ਅੱਜ ਹਿੰਦੂ ਅੱਤਵਾਦ ਨੇ ਦੁਨੀਆ ਨੂੰ ਆਪਦਾ ਚਿਹਰਾ ਦਿਖਾਇਆ ਪਾਕਿਸਤਾਨ ਤੇ ਹਮਲਾ ਕਰਕੇ। ਪਹਿਲਗਾਮ ਨੂੰ ਬਣਾਇਆ ਇਹਨਾਂ ਨੇ, ਧੁਰਾ ਬਣਾਇਆ ਜੰਗ ਸ਼ੁਰੂ ਕਰਨ ਦਾ। ਪਹਿਲਾਂ ਰੌਲਾ ਪਾਇਆ ਮੋਦੀ ਮੀਡੀਆ ਨੇ ਕਿ ਉੱਥੇ ਤਾਂ ਧਰਮ ਪੁੱਛ-ਪੁੱਛ ਕੇ ਕਤਲ ਕੀਤੇ ਗਏ ਨੇ ਜਿਹੜੇ ਲੋਕ ਕਤਲ ਕਰਨ ਆਏ। ਜਦੋਂ ਹੁਣ ਪਤਾ ਲੱਗਾ ਕਿ 15 ਤਾਂ ਮੁਸਲਮਾਨ ਸੀ ਮਾਰੇ ਗਏ ਪਹਿਲਗਾਮ 'ਚ, ਸੱਤ ਹਿੰਦੂ ਸੀ, ਦੋ ਕ੍ਰਿਸਚਨ ਸੀ, ਦੋ ਵਿਦੇਸ਼ੀ ਸੀਗੇ, ਤੇ ਜੇ 15 ਮੁਸਲਮਾਨ ਮਾਰੇ ਗਏ ਆ ਉਸ ਦੇ ਵਿੱਚ, ਹਮਲੇ ਦੇ ਵਿੱਚ, ਤਾਂ ਫਿਰ ਭਾਈ, ਬੀਬੀ ਰੁਕ ਜਾਓ, ਤਾਂ ਫਿਰ ਭਾਈ ਇਹ ਪਾਕਿਸਤਾਨੀਆਂ ਦਾ ਕਾਹਦਾ ਹਮਲਾ ਹੋ ਗਿਆ ਭਾਰਤ ਤੇ? ਇਹ ਪਹਿਲਗਾਮ ਦੇ ਵਿੱਚ ਇਹ ਸੋਚਣਾ ਬਣਦਾ ਹੈ। ਜਿਹੜੇ ਆਏ, ਜਿੰਨੇ ਕਤਲ ਹੋਏ, ਉਹਨਾਂ ਦੇ ਵਿੱਚੋਂ 15 ਮੁਸਲਮਾਨ, ਸੱਤ ਹਿੰਦੂ, ਦੋ ਈਸਾਈ ਤੇ ਦੋ ਵਿਦੇਸ਼ੀ। ਐਵੇਂ ਹੀ ਢੰਗ ਲੱਭਿਆ ਗਿਆ ਕਿ ਆਪਾਂ ਹਮਲਾ ਕਰਨਾ ਹੈ, ਉਹਨਾਂ ਨੂੰ ਮਾਰਨਾ। ਜਿਹੜਾ ਮੁਸਲਮਾਨਾਂ ਤੇ ਹਿੰਦੂ ਅੱਤਵਾਦ, ਸਟੇਟ ਅੱਤਵਾਦ ਇੱਥੇ ਕੰਮ ਕਰਦਾ ਹੈ, ਉਹ ਆਲੇ ਦੁਆਲੇ ਗੁਆਂਢ ਤੱਕ ਪਸਰ ਗਿਆ, ਆਲੇ ਦੁਆਲੇ ਗੁਆਂਢ ਤੱਕ ਪਸਰ ਗਿਆ। ਅੱਜ ਤੱਕ ਵੀ ਇਹ ਸਰਕਾਰ ਇੱਕ ਗੱਲ ਵੀ ਸਿੱਧ ਨਹੀਂ ਕਰ ਸਕੀ ਕਿ ਜਿਹੜੇ ਮਾਰਨ ਵਾਲੇ ਆ, ਉਹ ਪਾਕਿਸਤਾਨੋਂ ਆਏ ਆ।
ਆਪਾਂ ਹਿੰਦੂ ਪਾਕਿਸਤਾਨ ਦੀ ਜਿਹੜੀ ਨਫ਼ਰਤ ਭਰੀ ਗੱਲ ਹੈ, ਦੋ ਸਭਿਅਤਾਵਾਂ ਦੀ ਇਹਨਾਂ ਦੀ ਲੜਾਈ ਹੈ। ਹੁਣ ਜੇ ਜੰਗ ਲੱਗਦੀ ਹੈ ਤਾਂ ਪੰਜਾਬ ਦੀ ਜਿਹੜੀ ਇਹ ਧਰਤੀ ਹੈ, ਇਹ ਜੰਗ ਦੀ ਥਾਂ ਬਣਨੀ ਹੈ। ਤਾਂ ਫਿਰ ਮਾਰਿਆ ਕੌਣ ਜਾਣਾ? ਨੁਕਸਾਨ ਸਭ ਤੋਂ ਵੱਧ ਕਿਹਦਾ ਹੋਣਾ? ਪੰਜਾਬੀਆਂ ਦਾ। ਜਦੋਂ ਬੰਬ ਡਿੱਗਣਾ ਆ, ਜਿਹੜੇ ਮੇਰੇ ਵੀਰ ਖੁਸ਼ੀਆਂ ਮਨਾਉਂਦੇ ਆ ਕਿ ਹੁਣ ਪਾਕਿਸਤਾਨ ਨੂੰ ਰਗੜ ਦੇਣਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੰਗ ਲੱਗਦੀ ਆ, ਵਪਾਰ ਤੁਹਾਡਾ ਜਾਂਦਾ ਲੱਗਣਾ। ਜਿਹੜਾ ਬੰਬ ਡਿੱਗਣਾ ਆ, ਉਹ ਬੰਬ ਨੇ ਪੁੱਛ ਕੇ ਨਹੀਂ ਡਿੱਗਣਾ ਵੀ ਮੈਂ ਹਿੰਦੂ ਵਸੋਂ ਤੇ ਡਿੱਗ ਰਿਹਾ ਕਿ ਮੈਂ ਸਿੱਖ ਵਸੋਂ ਤੇ ਡਿੱਗ ਰਿਹਾ। ਬਰਾਬਰ ਨੁਕਸਾਨ ਹੋਣਾ ਸਾਰਿਆਂ ਦਾ। ਇਸ ਕਰਕੇ ਹਰ ਪੰਜਾਬੀ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਨੂੰ ਜੰਗ ਨਹੀਂ ਚਾਹੀਦਾ, ਸਾਨੂੰ ਅਮਨ ਚਾਹੀਦਾ। ਤੇ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਦੁਨੀਆ ਭਰ ਦੇ ਵਿੱਚ ਜੇ ਇਸ ਦੇਸ਼ ਦੀ ਧਰਤੀ ਤੇ ਬਹਿ ਕੇ ਕਿਸੇ ਨੇ ਇਸ ਜੰਗ ਦਾ ਵਿਰੋਧ ਕੀਤਾ ਤਾਂ ਉਹ ਸਿੱਖਾਂ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤਾ। ਜਿਹੜੇ ਮੁਸਲਮ ਆਗੂ ਓਵੈਸੀ ਵਰਗੇ, ਉਹ ਵੀ ਡਰਦੇ ਮਾਰੇ ਹਿੰਦੂ ਅੱਤਵਾਦੀਆਂ ਦੀ ਗੱਡੀ ਵਿੱਚ ਬੈਠ ਗਏ, ਉਹਨਾਂ ਦੀ ਬੋਲੀ ਬੋਲਣ ਲੱਗ ਪਏ, ਉਹਨਾਂ ਦੀ ਬੋਲੀ ਬੋਲਣ ਲੱਗ ਪਏ। ਜੋ ਕਹਿੰਦੇ ਆ ਠੀਕ ਹੈ, ਪਰ ਜੇ ਕਿਸੇ ਨੇ ਜੁਰਤ ਕੀਤੀ ਹੈ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਔਰ ਉਹ ਬਚਾਉਣਾ ਚਾਹੁੰਦੇ ਆ। ਜਿਹੜੇ ਇੱਥੇ ਬੋਲਦੇ, ਕਾਕਾ ਇੱਧਰ ਆ ਯਾਰ, ਪਾਣੀ ਬਾਅਦ ਚ ਪੀ ਲਿਓ, ਏਡੀ ਕਿਹੜੀ ਗੱਲ ਆ, ਸਿਆਣੇ ਬਣੋ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼ਾਂਤੀ ਦਾ ਦੂਤ ਬਣ ਕੇ ਉੱਭਰੇ ਆ। ਇਹ ਸਿੱਖਾਂ ਨੂੰ ਕਹਿੰਦੇ ਆ ਨਾ ਸਿੱਖ ਅੱਤਵਾਦੀ ਹੈ। ਕਹੋ ਨਾ ਹੁਣ, ਬੋਲੇ ਮੋਦੀ ਮੀਡੀਆ ਕਿ ਤੁਹਾਡਾ ਬਾਪੂ, ਤੁਹਾਡਾ ਪਿਓ ਸਰਦਾਰ ਸਿਮਰਨਜੀਤ ਸਿੰਘ ਮਾਨ ਜੰਗ ਦੇ ਮੈਦਾਨ, ਜੰਗ ਨੂੰ ਰੋਕਣ ਦੇ ਲਈ ਪੰਜਾਬ ਦੀਆਂ ਗਲੀਆਂ ਦੇ ਵਿੱਚ ਆਪਣੇ ਵਰਕਰਾਂ ਨੂੰ ਲੈ ਕੇ ਨਾਅਰਾ ਲਵਾ ਰਿਹਾ, ਹੋਕਾ ਦੇ ਰਿਹਾ ਕਿ ਸਾਨੂੰ ਜੰਗ ਨਹੀਂ ਚਾਹੀਦਾ, ਸਾਨੂੰ ਨਹੀਂ ਜੰਗ ਚਾਹੀਦੀ, ਸਾਨੂੰ ਸ਼ਾਂਤੀ ਚਾਹੀਦੀ ਹੈ। ਜਿਹੜੇ ਸਰਦਾਰ ਮਾਨ ਨੂੰ ਅੱਤਵਾਦੀ ਕਹਿੰਦੇ, ਸਿੱਖਾਂ ਨੂੰ ਅੱਤਵਾਦੀ ਕਹਿੰਦੇ ਆ, ਆਓ ਅੱਗੇ ਦੇਖੋ ਸੱਚਾਈ ਕੀ ਹੈ। ਆਓ ਅੱਜ ਜਿਹੜੀ ਤਪਦੀ ਧੁੱਪ ਦੇ ਵਿੱਚ ਸਾਡੇ ਨਾਲ ਚੱਲ ਕੇ ਕਿ ਅਸੀਂ ਕੀ ਹੋਕਾ ਦਿੰਦੇ ਆ। ਅਸੀਂ ਅੱਤਵਾਦ ਦਾ ਨਹੀਂ, ਸ਼ਾਂਤੀ ਦਾ ਹੋਕਾ ਦਿੰਦੇ ਅਸੀਂ। ਹਿੰਦੂ ਅੱਤਵਾਦ ਜਿਹਦੇ ਬਾਰੇ ਬੋਲਦਾ ਨਹੀਂ, ਹੁਣ ਅਸੀਂ ਚੱਕਾਂਗੇ ਗੱਲ, ਦੁਨੀਆ ਨੂੰ ਦਿਖਾਵਾਂਗੇ ਸਾਡੇ ਦੇਸ਼ ਦੇ ਵਿੱਚ ਅੱਤਵਾਦ ਕਿਹੜਾ ਹੈ।